ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਵਧਦੇ ਹਾਂ ਅਗਲੀ ਖਬਰ ਵੱਲ। ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨਾਲ ਖਿਲਵਾੜ ਕਰਕੇ punjab ਵਿੱਚ ਅਤੇ punjab ਤੋਂ ਬਾਹਰ ਧਰਮ ਦੇ ਨਾਂ ਤੇ ਬਹੁਤ ਸਾਰੇ ਬਾਬੇ ਆਪਣੀਆਂ ਦੁਕਾਨਾਂ ਚਲਾ ਰਹੇ ਨੇ। ਇਹ ਬਾਬੇ ਧਾਰਮਿਕ ਭਾਵਨਾਵਾਂ ਦੇ ਵਹਿਣ ਵਿੱਚ ਭੋਲੇ ਭਾਲੇ ਲੋਕਾਂ ਨੂੰ ਬਹਾ ਆਰਥਿਕ ਅਤੇ ਜਿਸਮਾਨੀ ਰੂਪ ਵਿੱਚ ਲੁੱਟ ਕੇ ਅਯਾਸ਼ੀ ਵਾਲਾ ਜੀਵਨ ਬਤੀਤ ਕਰਦੇ ਨੇ ਅਤੇ ਜੇਕਰ ਕੋਈ ਇਹਨਾਂ ਦੇ ਖਿਲਾਫ ਆਵਾਜ਼ ਉਠਾਉਂਦਾ ਹੈ ਤਾਂ ਇਹਨਾਂ ਬਾਬਿਆਂ ਵੱਲੋਂ ਉਸ ਵਿਅਕਤੀ ਦਾ ਕੀ ਹਾਲ ਕੀਤਾ ਜਾਂਦਾ ਹੈ, ਇਸ ਦੇ ਬਾਰੇ ਕੋਈ ਸੋਚ ਵੀ ਨਹੀਂ ਸਕਦਾ। ਇਸ ਤਰ੍ਹਾਂ ਹੀ ਬਾਬਾ ਮਾਨ ਸਿੰਘ ਪਿਹੋਵੇ ਵਾਲਾ ਦੀ ਗੱਲ ਨਾ ਮੰਨਣ ਕਾਰਨ ਉਸ ਦੇ ਹੀ ਹਸਪਤਾਲ ਵਿੱਚ ਡਾਕਟਰ ਦੀ ਨੌਕਰੀ ਕਰਨ ਵਾਲੇ ਡਾਕਟਰ ਸੁਖਵਿੰਦਰ ਸਿੰਘ ਖਹਿਰਾ ਨੂੰ ਕਿਵੇਂ ਆਪਣੀਆਂ ਅੱਖਾਂ ਤੋਂ ਹੀ ਹੱਥ ਧੋਣਾ ਪੈ ਗਿਆ, ਵਿਖਾਉਂਦੇ ਹਾਂ ਇੱਕ ਖਾਸ ਰਿਪੋਰਟ ਵਿੱਚ।
ਇਹ ਕਹਾਣੀ ਹੈ ਇੱਕ ਐਸੇ ਸਿੱਖ ਸਾਬਤ ਸੂਰਤ ਨੌਜਵਾਨ ਦੀ, ਜਿਸ ਦਾ ਡਾਕਟਰੀ ਕੈਰੀਅਰ ਸੰਤ ਕਹਾਉਂਦੇ ਬਾਬਾ ਮਾਨ ਸਿੰਘ ਪਿਹੋਵੇ ਵਾਲੇ ਨੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਕਰ ਦਿੱਤਾ। ਦਰਅਸਲ ਜਲੰਧਰ ਦੇ ਪਿੰਡ ਸੰਸਾਰਪੁਰ ਵਿਖੇ ਰਹਿਣ ਵਾਲੇ ਡਾਕਟਰ ਸੁਖਵਿੰਦਰ ਸਿੰਘ ਖਹਿਰਾ ਨੇ ਸੰਨ ਦੋ ਹਜ਼ਾਰ ਚਾਰ ਤੋਂ ਅਠਾਰਾਂ ਅਪ੍ਰੈਲ ਦੋ ਹਜ਼ਾਰ ਸੱਤ ਤੱਕ ਬਾਬਾ ਮਾਨ ਸਿੰਘ ਪਿਹੋਵੇ ਵਾਲੇ ਦੇ ਸੰਤ ਈਸ਼ਰ ਸਿੰਘ ਹਸਪਤਾਲ ਪਿਹੋਵਾ, ਜ਼ਿਲ੍ਹਾ ਕੁਰੂਕਸ਼ੇਤਰ ਵਿਖੇ ਬਤੌਰ ਡਾਕਟਰ ਨੌਕਰੀ ਕੀਤੀ। ਡਾਕਟਰ ਸੁਖਵਿੰਦਰ ਸਿੰਘ ਮੁਤਾਬਿਕ ਉਸ ਦੀ ਅਤੇ ਉਸ ਦੇ ਪਰਿਵਾਰ ਦੀ ਬਾਬਾ ਮਾਨ ਸਿੰਘ ਦੇ ਪ੍ਰਤੀ ਅਥਾਹ ਸ਼ਰਧਾ ਸੀ ਅਤੇ ਬਾਬਾ ਵੀ ਉਸ ਉੱਪਰ ਪੂਰਾ ਭਰੋਸਾ ਕਰਦਾ ਸੀ। ਸੁਖਵਿੰਦਰ ਮੁਤਾਬਿਕ ਬਾਬਾ ਮਾਨ ਸਿੰਘ ਪਿਹੋਵੇ ਵਾਲਾ ਚਾਹੁੰਦਾ ਸੀ ਕਿ ਡੇਰੇ ਵਿੱਚ ਆਉਣ ਵਾਲੀਆਂ ਬੀਬੀਆਂ, ਜਿਨ੍ਹਾਂ ਨੂੰ ਉਸ ਵੱਲੋਂ ਪੁੱਤਰ ਦੀ ਦਾਤ ਦਾ ਆਸ਼ੀਰਵਾਦ ਦਿੱਤਾ ਜਾਂਦਾ ਹੈ, ਉਹ ਉਹਨਾਂ ਦਾ ਭਰੂਣ ਟੈਸਟ ਕਰੇ ਅਤੇ ਜੇਕਰ ਕੋਈ ਮਾਦਾ ਭਰੂਣ ਹੋਵੇ ਤਾਂ ਕੋਈ ਮੈਡੀਕਲ ਬਹਾਨਾ ਲਾ ਕੇ ਉਸ ਦਾ ਅਬੋਰਸ਼ਨ ਕਰ ਦਿੱਤਾ ਜਾਵੇ ਤਾਂ ਕਿ ਉਸ ਦੇ ਬਚਨ ਸੰਗਤ ਵਿੱਚ ਪੂਰੇ ਹੋ ਜਾਇਆ ਕਰਨ ਅਤੇ ਜਿਸ ਕਾਰਨ ਉਸ ਨੂੰ ਸੰਗਤ ਪਾਸੋਂ ਮੋਟੀ ਰਕਮ ਮਿਲੇ। ਡਾਕਟਰ ਮੁਤਾਬਿਕ ਬਾਬੇ ਦੀ ਇਸ ਗੱਲ ਨੇ ਉਸ ਤੇ ਗਹਿਰਾ ਅਸਰ ਕੀਤਾ ਅਤੇ ਉਸਨੇ ਇਸ ਦੁਸ਼ਕਰਮ ਤੋਂ ਕਾਫੀ ਦੇਰ ਟਾਲਾ ਵੱਟੀ ਰੱਖਿਆ ਅਤੇ ਜਦੋਂ ਬਾਬੇ ਨੂੰ ਲੱਗਿਆ ਕਿ ਡਾਕਟਰ ਉਸ ਦੇ ਕਹਿਣ 'ਚ ਨਹੀਂ ਕੰਮ ਕਰ ਰਿਹਾ ਤਾਂ ਬਾਬੇ ਨੇ ਉਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਮੌਕੇ ਦੀ ਨਜ਼ਾਕਤ ਨੂੰ ਵੇਖਦਿਆਂ ਡਾਕਟਰ ਖਹਿਰਾ ਨੇ ਵੀ ਬਾਬੇ ਦੇ ਕਾਲੇ ਕਾਰਨਾਮਿਆਂ ਦੀ ਵੀਡੀਓ ਰਿਕਾਰਡਿੰਗ ਕਰਨੀ ਸ਼ੁਰੂ ਕਰ ਦਿੱਤੀ ਅਤੇ ਜਿਸ ਦੀ ਭਿਣਕ ਬਾਬੇ ਨੂੰ ਲੱਗਣ ਕਾਰਨ ਬਾਬੇ ਨੇ ਆਪਣੇ ਚੇਲਿਆਂ ਨੂੰ ਕਹਿ ਕੇ ਡਾਕਟਰ ਖਹਿਰਾ ਦੇ ਮੂੰਹ ਉੱਪਰ ਤੇਜ਼ਾਬ ਸੁਟਵਾ ਦਿੱਤਾ ਅਤੇ ਜਿਸ ਨਾਲ ਡਾਕਟਰ ਨੂੰ ਆਪਣੀਆਂ ਅੱਖਾਂ ਤੋਂ ਹੱਥ ਧੋਣਾ ਪੈ ਗਿਆ।
ਅਠਾਰਾਂ ਅਪ੍ਰੈਲ ਦੋ ਹਜ਼ਾਰ ਆਪਣੇ ਮਤਲਬ ਚੇਲੇ ਤੋਂ ਡਾਕਟਰ ਪੀ ਐਸ ਕੰਗ ਜਿਹੜਾ ਮੂੰਹ ਤੇ ਕੱਪੜਾ ਲੈ ਕੇ ਉੱਥੇ ਆਇਆ, ਹੱਥ 'ਚ ਪੋਲੀਥੀਨ ਦਾ ਡੱਬਾ ਫੜਿਆ ਸੀ ਤੇ ਮੇਰੇ ਆ ਕੇ ਪੇਸ਼ੈਂਟ ਸਟੂਲ ਤੇ ਬੈਠ ਗਿਆ ਤੇ ਮੈਂ ਮੈਂ ਸੋਚਿਆ ਵੀ ਮੈਂ ਇਸ ਤਰ੍ਹਾਂ ਓਪੀਡੀ ਰੂਮ 'ਚ ਬੈਠਾ ਸੀ ਆਪਣੇ ਤੇ ਮੈਂ ਸੋਚਿਆ ਕਿ ਮੈਂ ਇਹ ਕੁਝ ਇਸ ਤਰ੍ਹਾਂ ਕਰਕੇ ਕੱਢਣ ਦੀ ਕੋਸ਼ਿਸ਼ ਕਰ ਰਿਹਾ ਉਹਦੇ ਚੋਂ। ਮੈਂ ਸੋਚਿਆ ਪੇਸ਼ੈਂਟ ਸਲਿੱਪ ਕੱਢ ਰਿਹਾ। ਉਹਨੇ ਜਿਸ ਤਰ੍ਹਾਂ ਮੈਂ ਹੱਥ ਅੱਗੇ ਵਧਾਇਆ, ਉਸਨੇ ਕੱਢ ਕੇ ਤੇ ਡੱਬਾ ਮੇਰੇ ਉੱਤੇ ਮਾਰਿਆ। ਡੱਬਾ ਜਿਹੜਾ ਐਸਿਡ ਸੀ ਉਹ ਇਸ ਸਾਈਡ ਤੇ ਪੈ ਗਿਆ, ਮੇਰੇ ਫੇਸ ਤੇ ਨਹੀਂ ਪਿਆ। ਮੈਂ ਝਪਟਿਆ, ਇਸ ਤਰ੍ਹਾਂ ਝਪਟਿਆ, ਜਿਸ ਤਰ੍ਹਾਂ ਮੇਰਾ ਰੁਮਾਲ ਉਹਦਾ ਮੇਰੇ ਹੱਥ 'ਚ ਆ ਗਿਆ ਤੇ ਪਛਾਣ ਹੋ ਗਈ ਡਾਕਟਰ ਕੰਗ। ਇਹਨਾਂ ਨੂੰ ਦੋ ਬੰਦੇ ਹੋਰ ਆਂਦੇ, ਧੱਕਾ ਮਾਰਦੇ ਕੁਰਸੀ ਤੇ ਏਦਾਂ ਬਾਹਾਂ ਫੜ ਲੈਂਦੇ, ਫਿਰ ਕੰਗ ਮਾਰਦਾ ਇੱਥੇ ਐਸਿਡ ਸੁੱਟਦਾ।
ਇੰਨਾ ਸਭ ਕੁਝ ਹੋਣ ਤੋਂ ਬਾਅਦ ਵੀ ਬਾਬੇ ਦੇ ਚੇਲਿਆਂ ਨੇ ਡਾਕਟਰ ਖਹਿਰਾ ਦਾ ਪਿੱਛਾ ਨਹੀਂ ਛੱਡਿਆ ਅਤੇ ਡਾਕਟਰ ਦੇ ਪਰਿਵਾਰ ਅਤੇ ਡਾਕਟਰ ਖਹਿਰਾ ਨੂੰ ਜਿੰਦਾ ਜਲਾਉਣ ਅਤੇ ਡਾਕਟਰ ਦੁਆਰਾ ਬਾਬੇ ਦੇ ਖਿਲਾਫ ਇਕੱਠੇ ਕੀਤੇ ਸਬੂਤਾਂ ਨੂੰ ਮਿਟਾਉਣ ਲਈ ਇਹਨਾਂ ਵਿਅਕਤੀਆਂ ਨੇ ਜਲੰਧਰ ਵਿਖੇ ਸਥਿਤ ਡਾਕਟਰ ਦੇ ਮਕਾਨ ਨੂੰ ਅੱਗ ਲਗਾ ਦਿੱਤੀ। ਘਰ ਵਿੱਚ ਕਿਸੇ ਦੇ ਵੀ ਨਾ ਹੋਣ ਕਾਰਨ ਡਾਕਟਰ ਖਹਿਰਾ ਦੇ ਪਰਿਵਾਰ ਵਾਲੇ ਬਾਲ-ਬਾਲ ਬਚ ਗਏ। ਇੱਥੋਂ ਤੱਕ ਕਿ ਬਾਅਦ ਵਿੱਚ ਡਾਕਟਰ ਖਹਿਰਾ ਨੂੰ ਇਸ ਬਾਬੇ ਵੱਲੋਂ ਜੋ ਧਮਕੀਆਂ ਦਿੱਤੀਆਂ ਗਈਆਂ, ਉਸ ਨਾਲ ਇਹ ਪਰਿਵਾਰ ਕਿੰਨਾ ਕੁ ਸਹਿਮਿਆ ਹੋਇਆ ਹੈ, ਤੁਸੀਂ ਆਪ ਹੀ ਡਾਕਟਰ ਖਹਿਰਾ ਅਤੇ ਉਸ ਦੀ ਮਾਂ ਪਾਸੋਂ ਸੁਣ ਲਵੋ।
ਹੁਣ ਵੀ ਮਤਲਬ ਮੈਨੂੰ ਧਮਕੀਆਂ ਇਹੀ ਦਿੱਤੀਆਂ ਜਾ ਰਹੀਆਂ ਤੇ ਅਜੇ ਤੇਰੇ ਨਾਲ ਕੁਝ ਨਹੀਂ ਹੋਇਆ, ਅਜੇ ਤੈਨੂੰ ਕਟੋਰਾ ਫੜ ਕੇ ਬਾਹਰ ਸੜਕ ਤੇ ਮੰਗਣ ਲਾਣਾ।
ਇਹ ਜਿਹੜੀਆਂ ਧਮਕੀਆਂ ਫੋਨ ਤੇ ਦਿੱਤੀਆਂ ਜਾ ਰਹੀਆਂ ਕਿੱਦਾਂ?
ਫੋਨ ਤੇ ਇਹ ਇੱਕ ਰੇਡੀਓ ਟਾਕ ਹੋਈ ਇੰਗਲੈਂਡ ਦੇ ਵਿੱਚ, ਉੱਥੇ ਬਾਬੇ ਦੇ ਜਿਹੜੇ ਇਕੱਠਾ ਉਹਨਾਂ ਦਾ ਕੰਮ ਚੱਲਦਾ ਹੈਗਾ, ਗੁਰਮੀਤ ਸਿੰਘ, ਉਹਨਾਂ ਨੇ ਕਿਹਾ ਉੱਥੇ ਵੀ ਤੈਨੂੰ ਅਜੇ ਕਟੋਰਾ ਫੜ ਕੇ ਮੰਗਣ ਲਾਣਾ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਾਂਗੀ ਕਿ ਮੇਰੇ ਵਰਗੀ ਕੋਈ ਜਿਹਨੇ ਆਪਣੇ ਬੱਚੇ ਨੂੰ ਪੜ੍ਹਾ ਲਿਖਾ ਕੇ ਆਪਣੇ ਪੈਰਾਂ ਸਿਰ ਤੇ ਖੜਾ ਹੋਣ ਜੋਗਾ ਕੀਤਾ ਸੀਗਾ, ਆਸਾਂ ਲਾਈਆਂ ਸੀ ਕਿ ਬੁਢਾਪੇ ਦਾ ਮੇਰਾ ਸਹਾਰਾ ਬਣੂਗਾ, ਪਰ ਅੱਜ ਇੱਕ ਮਾਂ ਆਪਣੇ ਬੱਚੇ ਨੂੰ, ਜਵਾਨ ਬੱਚੇ ਨੂੰ ਉਂਗਲ ਲਾ ਕੇ ਲਈ ਫਿਰਦੀ ਹੈ, ਦਰ ਦਰ ਭਟਕਦੀ ਫਿਰਦੀ ਹੈ ਇਨਸਾਫ ਵਾਸਤੇ। ਮੇਰੀ ਤੇ ਇਹੋ ਹੀ ਬੇਨਤੀ ਹੈ ਸਾਰਿਆਂ ਨੂੰ, ਮੇਰੀ ਇਹੀ ਬੇਨਤੀ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਉਧਰ ਇਸ ਮਾਮਲੇ ਵਿੱਚ police ਵੀ ਬਾਬੇ ਦੇ ਦਬਾਅ ਹੇਠ ਕੁਝ ਨਹੀਂ ਕਰ ਰਹੀ। ਹਾਲਾਂਕਿ police ਵੱਲੋਂ ਛੱਬੀ ਮਈ ਦੋ ਹਜ਼ਾਰ ਨੌਂ ਨੂੰ ਖਾਨਾ ਪੂਰਤੀ ਲਈ ਬਾਬੇ ਖਿਲਾਫ ਮਾਮਲਾ ਦਰਜ ਵੀ ਕੀਤਾ ਗਿਆ, ਪਰ ਇਸ ਮਾਮਲੇ ਨੂੰ ਬਾਬੇ ਦੇ ਦਬਾਅ ਹੇਠ ਬੰਦ ਕਰ ਦਿੱਤਾ ਗਿਆ। ਡਾਕਟਰ ਖਹਿਰਾ ਮੁਤਾਬਿਕ ਉਹਨਾਂ ਵੱਲੋਂ ਅੱਠ ਫਰਵਰੀ ਨੂੰ ਐਸਪੀ ਹੈੱਡਕੁਆਰਟਰ ਜਲੰਧਰ ਵਿਖੇ ਬਿਆਨ ਦਰਜ ਕਰਵਾਏ ਗਏ ਨੇ, ਪਰ ਫਿਰ ਵੀ police ਵੱਲੋਂ ਬਾਬੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਧਰ ਇਸ ਮਾਮਲੇ ਵਿੱਚ ਡਾਕਟਰ ਖਹਿਰਾ ਦੀ ਮਦਦ ਕਰ ਰਹੇ punjab ਹਿਊਮਨ ਰਾਈਟ ਆਰਗੇਨਾਈਜੇਸ਼ਨ ਦੇ ਮੈਂਬਰ ਕਰਨਲ ਜੀ ਐਸ ਸੰਧੂ ਨੇ ਕਿਹਾ ਕਿ ਸਰਕਾਰ ਨੂੰ ਜਲਦ ਤੋਂ ਜਲਦ ਇਸ ਮਾਮਲੇ ਵਿੱਚ ਦੋਸ਼ੀ ਬਾਬਾ ਮਾਨ ਸਿੰਘ ਪੇਹੋਵਾ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
तो मैं यही कहूंगा कि not only Punjab and Haryana government, Indian government को ऐसा कानून पास करना चाहिए कि ये जो डेरावाद बढ़ रहा है, इनके जो बाबे हैं, इनको थॉरली इन्वेस्टिगेट किया जाए और अगर
ਡਾਕਟਰ ਖਹਿਰਾ ਦੀ ਦਰਦਨਾਕ ਕਹਾਣੀ ਪਿੱਛੇ ਬਾਬਾ ਮਾਨ ਸਿੰਘ ਪੇਹੋਵੇ ਵਾਲੇ ਖਿਲਾਫ ਬਹੁਤ ਜ਼ਿਆਦਾ ਸਬੂਤ ਨੇ, ਪਰ ਫਿਰ ਵੀ police ਇਸ ਮਾਮਲੇ ਵਿੱਚ ਕੁਝ ਵੀ ਕਰਨ ਤੋਂ ਕਤਰਾ ਰਹੀ ਹੈ। ਸ਼ਾਇਦ police ਇਸ ਸਾਰੇ ਮਾਮਲੇ ਵਿੱਚ ਇਸ ਕਰਕੇ ਕਾਰਵਾਈ ਨਹੀਂ ਕਰ ਰਹੀ ਕਿਉਂਕਿ ਇਸ ਬਾਬੇ ਦੇ ਸੰਬੰਧ ਸੂਬੇ ਦੀ ਸਰਕਾਰ ਨਾਲ ਵਧੀਆ ਨੇ ਅਤੇ ਇਸੇ ਦਾ ਹੀ ਨਾਜਾਇਜ਼ ਫਾਇਦਾ ਇਸ ਬਾਬੇ ਵੱਲੋਂ ਉਠਾਇਆ ਜਾ ਰਿਹਾ ਹੈ।
ਜਲੰਧਰ ਤੋਂ ਚੇਤਨ ਸਰੋਆ ਦੇ ਨਾਲ ਬਿਊਰੋ ਰਿਪੋਰਟ, ਜਸ ਪੰਜਾਬੀ।